ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦੇ ਵੀਡੀਓ 'ਚ ਸਵਾਗਤ ਹੈ। ਐਸ ਸੀ ਆਰ ਟੀ ਪੰਜਾਬ ਦੇ ਵੱਲੋਂ ਅੱਜ ਨਵੀਂ ਲੈਟਰ ਜਾਰੀ ਹੋਈ ਹੈ, ਜਿਹਦੇ ਵਿੱਚ ਮਿਸ਼ਨ ਸਮਰੱਥ ਦੇ ਤਹਿਤ ਛੇਵੀਂ ਤੋਂ ਸੱਤਵੀਂ ਜਮਾਤਾਂ ਦਾ ਜੋ Bi-monthly syllabus ਹੈ, ਉਹਨੂੰ ਰਿਡਿਊਸ ਕਰਕੇ ਦਿੱਤਾ ਗਿਆ। ਉਹਦੇ ਰਿਗਾਰਡਿੰਗ ਇਹ ਲੈਟਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਿਸ਼ਨ ਸਮਰੱਥ ਦੇ ਵਿੱਚ ਛੇਵੀਂ ਤੋਂ ਸੱਤਵੀਂ ਦਾ ਅੰਗਰੇਜ਼ੀ, ਮੈਥ, ਪੰਜਾਬੀ ਦਾ ਜਿਹੜਾ ਵਿਸ਼ਾ ਹੈ, ਉਹਦਾ ਸਿਲੇਬਸ ਦੋ ਅੱਠ ਤੋਂ ਸ਼ੁਰੂ ਕਰਵਾਇਆ ਜਾਣਾ ਹੈ। ਇਹਦੇ ਵਿੱਚ ਉਹਨਾਂ ਨੇ ਛੇਵੀਂ ਸੱਤਵੀਂ ਦਾ ਅੰਗਰੇਜ਼ੀ, ਮੈਥ, ਪੰਜਾਬੀ ਦਾ ਜਿਹੜਾ ਸਿਲੇਬਸ ਹੈ, ਰਿਡਿਊਸ ਕੀਤਾ ਹੈ। ਸੋ ਇਹ ਸਾਰੇ ਅਧਿਆਪਕ ਨੋਟ ਕਰਨ ਤੇ ਬੱਚਿਆਂ ਨੂੰ ਇਹਦੇ ਹਿਸਾਬ ਨਾਲ ਕਰਵਾਉਣਗੇ। ਅਪ੍ਰੈਲ, ਮਈ, ਜੁਲਾਈ ਤੱਕ ਮਿਸ਼ਨ ਸਮਰੱਥ ਸੀ, ਇਸ ਲਈ ਇਹਨੂੰ ਤਿੰਨ ਮਹੀਨੇ ਕੱਟ ਦਿੱਤੇ ਹੈ। ਅਗਸਤ ਤੋਂ ਦੇਖ ਸਕਦੇ ਹੋ, ਪਹਿਲੇ ਮੈਥ ਦਾ ਸਿਲੇਬਸ ਹੈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੇ ਫਰਵਰੀ ਤੱਕ ਦਾ ਸਿਲੇਬਸ ਇਹਨਾਂ ਨੇ ਪਾ ਦਿੱਤਾ ਹੈ। ਮਾਰਚ 'ਚ ਸਾਲਾਨਾ ਪ੍ਰੀਖਿਆ। ਇਸੇ ਤਰ੍ਹਾਂ ਇਹਨਾਂ ਨੇ ਸੱਤਵੀਂ ਕਲਾਸ ਦਾ ਵੀ ਸਿਲੇਬਸ ਅਗਸਤ ਤੋਂ ਹੁਣ ਸਟਾਰਟ ਹੋ ਰਿਹਾ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ। ਤੇ ਛੇਵੀਂ ਕਲਾਸ ਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਗਣਿਤ ਦਾ ਜਿਹੜਾ ਡਿਲੀਟ ਕੀਤਾ ਕੰਟੈਂਟ ਆ, ਉਹ ਵੀ ਦੇਖ ਸਕਦੇ ਹੋ, ਕਿਹੜਾ ਕਿਹੜਾ ਚੈਪਟਰ ਡਿਲੀਟ ਕਰ ਦਿੱਤਾ ਹੈ। ਅਧਿਆਏ ਇੱਕ ਛੇਵੀਂ ਕਲਾਸ ਦਾ, ਪੰਨਾ ਨੰਬਰ ਵੀਹ, ਪੂਰਾ ਅਭਿਆਸ ਇੱਕ ਪੁਆਇੰਟ ਤੀਹ ਤਿੰਨ। ਇਸੇ ਤਰ੍ਹਾਂ ਅਧਿਆਏ ਦੋ ਦੇ ਵਿੱਚ ਕੋਈ ਡਿਲੀਟ ਨਹੀਂ ਹੈ। ਅਧਿਆਏ ਤਿੰਨ ਦੇ ਵਿੱਚ, ਚਾਰ, ਪੰਜ ਦੇ ਵਿੱਚ ਕੁਛ ਡਿਲੀਟ ਨਹੀਂ ਹੈ, ਛੇ ਵਿੱਚ ਡਿਲੀਟ ਹੈ, ਸੱਤ, ਅੱਠ ਵਿੱਚ ਡਿਲੀਟ ਨਹੀਂ ਹੈ। ਸੋ ਜਿਨ੍ਹਾਂ ਦੇ ਵਿੱਚ ਕੁਛ ਡਿਲੀਟ ਨਹੀਂ ਹੈ, ਉਹ ਸੇਮ ਹੀ ਚੈਪਟਰ ਰਹਿਣਗੇ। ਇਸੇ ਤਰ੍ਹਾਂ ਸੱਤਵੀਂ ਕਲਾਸ ਦੇ ਵਿੱਚ ਪਹਿਲਾ, ਦੂਜਾ, ਤੀਜਾ ਚੈਪਟਰ, ਇਹਦੇ ਵਿੱਚੋਂ ਕੁਛ ਡਿਲੀਟ ਨਹੀਂ ਹੈ ਤੇ ਬਾਕੀ ਇਹਦੇ ਵਿੱਚ ਜੋ ਡਿਲੀਟਡ ਹੈ, ਅੱਠਵੀਂ ਅੱਠਵਾਂ ਚੈਪਟਰ, ਦਸਵਾਂ ਚੈਪਟਰ, ਬਾਰ੍ਹਵਾਂ ਚੈਪਟਰ, ਇਹਨਾਂ ਵਿੱਚੋਂ ਕੁਛ ਡਿਲੀਟ ਨਹੀਂ ਹੈ। ਇਸੇ ਤਰ੍ਹਾਂ ਤੁਹਾਡਾ ਆ ਗਿਆ ਛੇਵੀਂ ਕਲਾਸ ਦਾ ਅੰਗਰੇਜ਼ੀ ਦਾ ਸਿਲੇਬਸ। ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਤਿਆਰ ਕੀਤਾ ਹੈ। ਰਿਵਾਈਜ਼ ਸਿਲੇਬਸ ਇਹਨਾਂ ਨੇ ਜੋ ਟਰਮ ਵਨ ਦੇ ਵਿੱਚ ਸਾਰਾ ਪਾ ਦਿੱਤਾ ਹੈ, ਵੋਕੈਬਲਰੀ, ਗ੍ਰਾਮਰ ਦਾ। ਤੇ ਫਾਈਨਲ ਰਿਵੀਜ਼ਨ ਜਿਹੜੀ ਹੈ ਤੁਹਾਡੀ ਮਾਰਚ ਫਾਈਨਲ ਐਗਜ਼ਾਮ ਹੋਣਗੇ। ਤੇ ਇਹ ਸੱਤਵੀਂ ਕਲਾਸ ਦਾ ਸੇਮ ਸਿਲੇਬਸ ਇੰਗਲਿਸ਼ ਦਾ ਦੱਸਿਆ ਗਿਆ ਜਿਸ ਤਰ੍ਹਾਂ। ਤੇ ਇਹਦੇ ਵਿੱਚ ਡਿਲੀਟਡ ਚੈਪਟਰ ਜਿਹੜੇ ਦੱਸੇ ਗਏ ਆ, ਚੈਪਟਰ ਨੰਬਰ ਅੱਠ, ਨੌ, ਗਿਆਰਾਂ, ਬਾਰਾਂ, ਇਹ ਡਿਲੀਟ ਕੀਤੇ ਗਏ ਆ। ਚੈਪਟਰ ਦੇ ਨਾਂ ਦੇਖ ਸਕਦੇ ਹੋ, Earthquake, Treasure Hunt, There Was a Naughty Boy, Hikiko, ਇਹ ਚੈਪਟਰ ਡਿਲੀਟ ਹੈ। ਇਸੇ ਤਰ੍ਹਾਂ ਪੰਜਾਬੀ ਵਿਸ਼ਾ ਛੇਵੀਂ ਸੱਤਵੀਂ ਦਾ ਸਿਲੇਬਸ ਦੇਖ ਸਕਦੇ ਹੋ, ਅਗਸਤ ਤੋਂ ਸਤੰਬਰ ਤੱਕ ਦਾ, ਅਕਤੂਬਰ ਤੋਂ ਨਵੰਬਰ ਤੱਕ।
ਦਸੰਬਰ ਤੋਂ ਜਨਵਰੀ ਤੱਕ, ਫਰਵਰੀ 'ਚ ਦੁਹਰਾਈ ਤੇ ਸਾਲਾਨਾ ਪ੍ਰੀਖਿਆ ਮਾਰਚ ਵਿੱਚ। ਡਿਲੀਟਡ ਸਿਲੇਬਸ ਛੇਵੀਂ ਕਲਾਸ ਦਾ ਪਾਠ ਨੰਬਰ ਤਿੰਨ, ਸੱਤ, ਅੱਠ ਕੱਟਿਆ ਗਿਆ। ਇਸੇ ਤਰ੍ਹਾਂ ਸੱਤਵੀਂ ਕਲਾਸ ਦਾ ਪਾਠ ਨੰਬਰ ਤਿੰਨ, ਪੰਜ ਕੱਟਿਆ ਗਿਆ। ਬਾਕੀ ਇਹਦੇ ਵਿੱਚ ਜਿਹੜੇ ਜੋ ਐਸੇ ਲਿਖਣੇ ਨੇ, ਉਹ ਵੀ ਕੱਟੇ ਗਏ ਆ ਕੁਛ। ਸੋ ਇਸ ਤਰ੍ਹਾਂ ਇਹ ਸਿਲੇਬਸ ਨੂੰ ਤੁਸੀਂ ਪ੍ਰਿੰਟ ਕਢਾ ਕੇ ਕਲਾਸ ਦੇ ਵਿੱਚ ਲਗਾ ਦੇਣਾ ਹੈ। ਤੋ ਇਸ ਹਿਸਾਬ ਦੇ ਨਾਲ ਬੱਚੇ ਤਿਆਰੀ ਕਰਨਗੇ, ਇਹਦੇ ਵਿੱਚੋਂ ਹੀ ਪੇਪਰ ਆਏਗਾ। ਬਾਕੀ ਜੋ ਵੀ ਤੁਹਾਨੂੰ ਵਰਕਸ਼ੀਟਸ ਆ ਰਹੀਆਂ ਨੇ ਰਿਵੀਜ਼ਨ ਦੇ ਲਈ, ਉਹ ਵੀ ਬੱਚਿਆਂ ਨੂੰ ਕਰਵਾਓ ਤਾਂ ਕਿ ਬੱਚੇ ਜਿਹੜੇ ਆ ਉਹਦਾ ਵੀ ਫਾਇਦਾ ਲੈ ਸਕਣ ਅਤੇ ਐਗਜ਼ਾਮ ਦੇ ਵਿੱਚ ਵੀ ਉਹਦੇ ਵਿੱਚੋਂ ਪ੍ਰਸ਼ਨ ਪੁੱਛੇ ਜਾਣਗੇ। ਧੰਨਵਾਦ ਜੀ। ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਪਤਾ ਲੱਗ ਸਕੇ।